ਗੱਲ ਕਰਾਂਗੇ Zila Parishad ਤੇ ਬਲਾਕ ਸੰਮਤੀ ਚੋਣਾਂ ਦੀ। ਤਾਂ ਬਲਾਕ ਸੰਮਤੀ ਤੇ Zila Parishad ਨੂੰ ਲੈ ਕੇ ਪਿੰਡਾਂ ਦੀ ਸਿਆਸਤ ਗਰਮਾਈ ਹੋਈ ਹੈ। ਅੱਜ ਚੋਣ ਪ੍ਰਚਾਰ ਦਾ ਆਖਰੀ ਦਿਨ ਹੈ, ਜਿਸ ਨੂੰ ਲੈ ਕੇ ਸਾਰੀਆਂ ਹੀ ਪਾਰਟੀਆਂ ਵੱਲੋਂ ਆਪਣੀ ਤਾਕਤ ਝੋਕੀ ਜਾ ਰਹੀ ਹੈ। ਇਸ ਵਿਚਾਲੇ News18 ਦੀ ਟੀਮ Sangrur ਦੇ ਪਿੰਡ ਮੰਗਵਾਲ ਪਹੁੰਚੀ ਹੈ।
ਪੰਜਾਬ ਦੇ ਵਿੱਚ Zila Parishad ਚੋਣਾਂ ਅਤੇ ਪੰਚਾਇਤ ਸਮਿਤੀ ਚੋਣਾਂ ਦਾ ਅਖਾੜਾ ਭਖਿਆ ਹੋਇਆ। ਅਸੀਂ ਹੁਣ ਪਿੰਡਾਂ ਦੇ ਵਿੱਚ ਪਹੁੰਚੇ ਹਾਂ ਕਿਉਂਕਿ ਪਿੰਡਾਂ ਦੇ ਇਹ ਚੁਣਾਵ ਹੋਣੇ ਨੇ। ਪਿੰਡਾਂ ਦੇ ਲੋਕਾਂ ਦੀ ਨਬਜ਼ ਟਟੋਲਣ ਦੀ ਕੋਸ਼ਿਸ਼ ਕਰਾਂਗੇ। 14 ਤਰੀਕ ਨੂੰ ਹਰ ਇੱਕ ਉਮੀਦਵਾਰ ਦੀ ਕਿਸਮਤ ਜਿਹੜੀ ਹੈਗੀ ਆ ਉਹ ਪਿੰਡ ਦੇ ਲੋਕਾਂ ਦੇ ਵੱਲੋਂ ਸੰਦੂਖੜੀਆਂ ਦੇ ਵਿੱਚ ਪਾ ਦਿੱਤੀ ਜਾਣੀ ਆ। ਤਾਂ ਇਸ ਵਕਤ ਪਿੰਡ ਮੰਗਵਾਲ ਦੇ ਵਿੱਚ ਅਸੀਂ ਪਹੁੰਚੇ ਹਾਂ। Sangrur ਦੇ ਨਜ਼ਦੀਕ ਪਿੰਡ ਮੰਗਵਾਲ ਹੈਗਾ, ਜਿੱਥੇ ਦੀ ਸੱਥ ਦੇ ਵਿੱਚ ਅਲੱਗ-ਅਲੱਗ ਪਾਰਟੀਆਂ ਦੇ ਲੋਕ ਇਸ ਵਕਤ ਮੌਜੂਦ ਨੇ। ਕਿਸ ਤਰੀਕੇ ਦਾ ਮਾਹੌਲ ਹੋਣਾ ਚੋਣਾਂ ਦਾ, ਇਹ ਮੰਗਵਾਲ ਦੇ ਲੋਕ ਕਿਹੜੀ ਪਾਰਟੀ ਨੂੰ ਜਿੱਤ ਦਾ ਫਤਵਾ ਦੇਣਗੇ, ਹਰ ਇੱਕ ਗੱਲਬਾਤ ਅਸੀਂ ਪਿੰਡ ਦੇ ਲੋਕਾਂ ਦੇ ਨਾਲ ਪੁੱਛਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਪੰਜਾਬ ਦੇ ਵਿੱਚ ਕਾਬਜ ਪਾਰਟੀ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਨਾਲ ਗੱਲਬਾਤ ਕਰਾਂਗੇ। ਬਾਈ ਜੀ, Zila Parishad ਤੋਂ ਤੁਸੀਂ ਨੁਮਾਇੰਦਗੀ ਭਰੀ ਆ, ਕੀ ਨਾਮ ਆ ਤੁਹਾਡਾ?
ਰਣਬੀਰ ਢੀਂਡਸਾ।
ਰਣਵੀਰ ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਲੋਕਾਂ ਦੇ ਵਿੱਚ ਜਾ ਰਹੇ ਹੋ, ਵਿਚਰ ਰਹੇ ਹੋ, ਕਿਹੜੇ ਮੁੱਦੇ ਲੈ ਕੇ ਲੋਕਾਂ ਦੇ ਵਿੱਚ ਤੁਸੀਂ ਵੋਟ ਮੰਗ ਰਹੇ ਹੋ?
ਦੇਖੋ, ਆਮ ਆਦਮੀ ਪਾਰਟੀ ਨੇ ਜਿੱਦਣ ਦੀ ਰਾਜਨੀਤੀ ਸ਼ੁਰੂ ਕੀਤੀ ਹੈ, ਨਾ ਤਾਂ ਧਰਮ ਦੀ ਰਾਜਨੀਤੀ ਕੀਤੀ ਹੈ, ਨਾ ਜਾਤ ਪਾਤ ਦੀ, ਨਾ ਹੋਰ, ਇਹਨਾਂ ਨੇ ਮੁੱਦਿਆਂ ਦੀ ਰਾਜਨੀਤੀ ਕੀਤੀ ਹੈ। ਤੇ ਮੈਂ ਇੱਕ ਬੜਾ ਹੈਰਾਨ ਨਾਲ ਗੱਲ ਕਹਿਣਾ ਕਿ ਮੈਂ ਪਿਛਲੇ 15-20 ਦਿਨਾਂ ਤੋਂ ਪ੍ਰਚਾਰ ਕਰ ਰਿਹਾ ਤੇ ਰਾਤ ਨੂੰ ਜਦੋਂ ਮੈਂ ਆਪਦੇ ਪ੍ਰੋਗਰਾਮ ਖਤਮ ਕਰਦਾ, ਦੂਜੀਆਂ ਪਾਰਟੀਆਂ ਦਾ ਪ੍ਰਚਾਰ ਸੁਣਦਾ। ਮਤਲਬ ਇੱਕ ਗੱਲ ਮੈਂ ਇੱਥੇ ਤੁਸੀਂ ਮੌਜੂਦ ਹੋ ਤੇ ਲਾਈਵ ਚੱਲ ਰਿਹਾ, ਮੈਂ ਗਰੰਟੀ ਨਾਲ ਕਹਿਣਾ ਵੀ ਜੇ ਇੱਕ ਵੀ ਦੂਜੀ ਪਾਰਟੀ ਦਾ ਕੈਂਡੀਡੇਟ ਇਕੱਲਾ ਇੱਕ ਕੰਮ ਹੀ ਦੱਸ ਦੇ Zila Parishad 'ਚ ਕੰਮ ਕੀ ਹੁੰਦੇ ਨੇ। ਮਤਲਬ ਜਿਹੜਾ ਪ੍ਰਚਾਰ ਹੈ, ਉਹ ਪਾਰਟੀ ਮਾੜੀ, ਉਹ ਪਾਰਟੀ ਮਾੜੀ, ਉਹ ਪਾਰਟੀ ਮਾੜੀ, ਇਹੀ ਨਹੀਂ, ਨਾ ਤਾਂ ਇੱਥੋਂ ਦਾ ਕੋਈ ਪੁਰਾਣਾ ਲੀਡਰ, ਕੋਈ ਐਮਐਲਏ, ਮੰਤਰੀ ਦੂਜੀਆਂ ਪਾਰਟੀਆਂ ਦੇ, ਨਾ ਕਿਸੇ ਕੈਂਡੀਡੇਟ ਨੂੰ ਕੋਈ ਇਸੇ ਮੁੱਦੇ ਤੇ ਹੀ ਨਹੀਂ ਗੱਲ ਕਰ ਰਹੇ ਵੀ Zila Parishad ਤੇ ਬਲਾਕ ਸੰਮਤੀ 'ਚ ਕੰਮ ਕੀ ਹੁੰਦੇ ਨੇ, ਕੱਲਾ ਉਹ ਤੇ। ਦੂਜੇ ਨੰਬਰ ਤੇ ਇੱਕ ਤਾਂ ਅਸੀਂ ਇਹ ਮੁੱਦਾ ਲੈ ਕੇ ਜਾ ਰਹੇ ਵੀ Zila Parishad ਬਲਾਕ ਸੰਮਤੀ 'ਚ ਕੱਲ੍ਹ ਨੂੰ ਸਾਨੂੰ ਮੁੱਦਾ ਮਿਲਦਾ, ਮੈਂ ਹੁਣੇ ਹੀ ਤੁਹਾਨੂੰ ਕੱਲੇ ਕੱਲੇ ਕੰਮ ਦੀ ਲਿਸਟ ਦੇ ਦੂੰ ਤੇ ਜੇ ਦੂਜੀਆਂ ਪਾਰਟੀਆਂ ਨੇ ਦੇ ਤੁਸੀਂ ਆਪ ਦੇਖ ਲਿਓ। ਦੂਜੇ ਨੰਬਰ ਤੇ ਅਸੀਂ ਇਹ ਮੁੱਦਾ ਲੈ ਕੇ ਜਾਂਦੇ ਹਾਂ ਕਿ ਜੇ ਆਮ ਆਦਮੀ ਪਾਰਟੀ ਨੂੰ ਤੁਸੀਂ ਮੌਕਾ ਦਿੱਤਾ ਸੀ, 3.5 ਸਾਲਾਂ 'ਚ ਕੀ ਕੰਮ ਕੀਤੇ? ਅਕਾਲੀ ਦਲ ਨੇ ਇਕੱਲੀ ਪੰਥ ਪਾਣੀ ਤੇ ਉਹਦੀ ਰਾਜਨੀਤੀ ਕੀਤੀ ਹੈ, ਉਹਦੀ ਰਾਜਨੀਤੀ ਕੀਤੀ ਹੈ।
ਕੰਮਾਂ ਦੇ ਉੱਪਰ ਵੋਟ ਮੰਗ ਰਹੇ ਹੋ।
ਪਾਣੀ ਅੱਜ ਤੱਕ ਪੰਜਾਬ 'ਚ ਕਦੇ ਇਹਨਾਂ ਨੇ 40% ਤੋਂ ਵੱਧ ਵਰਤਿਆ ਹੀ ਨਹੀਂ। ਆਮ ਆਦਮੀ ਪਾਰਟੀ ਨੇ ਨਹਿਰੀ ਪਾਣੀ ਦਾ ਜਾਲ ਵਿਛਾਇਆ। ਇੱਥੇ ਤੁਸੀਂ ਪਿੰਡ 'ਚ ਜਾ ਕੇ ਮੈਂ ਤੁਹਾਨੂੰ ਪਾਈਪਾਂ ਦਿਖਾ ਦੂੰ ਜਿਹੜੀਆਂ ਕਿ 40 ਸਾਲ 'ਚ ਪਹਿਲੀ ਵਾਰ ਉਰੇ ਪੰਜਾਬ ਦਾ ਪਾਣੀ ਆਇਆ। ਦਿਨੇ ਮੋਟਰਾਂ ਦੀ ਬਿਜਲੀ, ਸਾਰੇ ਕਿਸਾਨ ਬੈਠੇ ਨੇ, ਮੈਨੂੰ ਇੱਕ ਵੋਟ ਨਾ ਪਾਇਓ ਜੇ ਦਿਨੇ ਮੋਟਰਾਂ ਦੀ ਬਿਜਲੀ ਤੋਂ ਪਹਿਲਾਂ ਕਿਸੇ ਸਰਕਾਰ 'ਚ ਆਈ ਹੋਵੇ। 600 ਯੂਨਿਟ ਮਾਫ ਨੇ, ਪਹਿਲਾਂ 20-20 ਹਜ਼ਾਰ ਦੇ ਬਿੱਲ ਆਉਂਦੇ ਸੀ। ਜੇ ਇੱਥੇ ਪੁੱਛ ਲਿਓ 70 ਤੋਂ 80% ਲੋਕਾਂ ਦੇ ਬਿੱਲ ਜ਼ੀਰੋ ਨਾ ਆਏ। ਮੈਨੂੰ ਇੱਕ ਜਿਹੜੇ ਕੈਂਡੀਡੇਟ ਖੜੇ ਨੇ ਇਹਨਾਂ ਦੇ ਬਿੱਲ ਮੰਗਾ ਲਓ ਚਾਹੇ।
ਸਾਹਿਬ, ਤੁਹਾਨੂੰ ਹੋਰ ਵੀ ਪੁੱਛਾਂਗੇ ਅਸੀਂ, ਹਰ ਕਿਸੇ ਨਾਲ ਗੱਲਬਾਤ ਕਰਨੀ ਹੈ। ਇੱਧਰ ਅਕਾਲੀ ਦਲ ਆ ਤੇ ਨਾਲ ਬੀਜੇਪੀ ਤੇ ਕਾਂਗਰਸ ਵੀ ਮੌਜੂਦ ਨੇ। ਅਕਾਲੀ ਦਲ ਦੇ ਮੈਡਮ ਉਮੀਦਵਾਰ ਨੇ। ਮੈਮ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਪਰਮਜੀਤ ਕੌਰ ਵਿਰਕ, ਇਸਤਰੀ ਅਕਾਲੀ ਦਲ ਜ਼ਿਲ੍ਹੇ ਦੀ ਪ੍ਰਧਾਨ ਹਾਂ ਮੈਂ।
ਵਿਰਕ ਜੀ, ਕੰਮਾਂ ਦੇ ਉੱਪਰ ਵੋਟ ਮੰਗ ਰਹੇ ਨੇ, ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਨੇ।
ਜੀ, ਮੈਂ ਕੰਮਾਂ ਦੇ ਬਾਰੇ ਮੈਂ ਦੱਸ ਰਹੀ ਹਾਂ, ਮੇਰੇ ਵੀਰ ਨੇ ਜੋ ਬੋਲਦਾ ਤਾਂ ਮੈਂ ਇਹਨੂੰ ਜਵਾਬ ਦਿੰਨੀ ਆ। ਜਿਹੜੀ ਇਹ ਪਾਣੀ ਕਿਸਾਨਾਂ ਦੀ ਗੱਲ ਕਰਦੀ ਹੈ ਤਾਂ ਬਾਦਲ ਸਾਹਿਬ ਨੇ ਗੱਡੇ ਤੋਂ ਸ਼ੁਰੂ ਕੀਤਾ ਸੀ ਜੀ। ਮੋਟਰਾਂ ਜਿੰਨੀਆਂ ਸੀ ਪਿੰਡਾਂ ਦੇ ਕਿਸਾਨਾਂ ਦੇ ਵਿੱਚ ਮੋਟਰਾਂ ਫ੍ਰੀ ਲਵਾਈਆਂ ਸੀ ਬਾਦਲ ਸਾਹਿਬ ਨੇ, ਜਿੰਨੀਆਂ ਸਕੀਮਾਂ ਸੀ ਲਾਗੂ ਕੀਤੀਆਂ ਬਾਦਲ ਸਾਹਿਬ ਨੇ ਕੀਤੀਆਂ ਸੀ ਜੀ। ਇਹਨਾਂ ਨੇ ਮੈਨੂੰ ਇੱਕ ਗੱਲ ਦੱਸਾਂ ਜੀ, 4 ਸਾਲ ਹੋ ਗਏ ਇਹਨਾਂ ਨੂੰ ਸੱਤ 'ਚ ਆਇਆਂ ਨੂੰ, ਇਹਨਾਂ ਨੇ ਕੀ ਕੰਮ ਕੀਤੇ ਨੇ ਸਾਨੂੰ ਉਂਗਲੀ ਤੇ ਗਿਣਾ ਦੇ, ਨਹੀਂ ਤਾਂ ਅਕਾਲੀ ਦਲ ਦੇ ਮੈਂ ਕੱਲੇ ਕੱਲੇ ਜਿਹੜੇ ਹੈਗੇ ਨੇ ਕੰਮ ਗਿਣਾ ਦੂੰਗੀ। ਇਹ ਸੀਵਰੇਜ ਦੇ, ਮੈਂ 2013 'ਚ ਮੈਂ ਚੋਣ ਜਿੱਤੀ Zila Parishad, ਮੈਨੂੰ ਪਿੰਡ ਵਾਲਿਆਂ ਨੇ ਸਾਰਿਆਂ ਨੇ ਜਿਤਾਇਆ, ਤੇ ਜਿਹੜਾ ਪਾਣੀ ਦਾ ਨਿਕਾਸ ਸੀ ਮੈਂ ਸੀਵਰੇਜ ਪਵਾਇਆ ਗੁਰਦੁਆਰਾ ਗੁਰੂ ਘਰ ਦੇ ਵਿੱਚ, ਇਸੇ ਪਿੰਡ ਦੇ ਵਿੱਚ ਗੁਰੂ ਘਰ ਦੇ ਵਿੱਚ ਪਾਣੀ ਪੈਂਦਾ ਸੀ ਨੀਵਾਂ ਸੀ, ਮੈਂ ਇੱਥੋਂ ਲੱਗ ਕੇ ਉਹ ਨਾਲਾ ਤੀਕਰ ਮੈਂ ਸੀਵਰੇਜ ਪਵਾਇਆ। ਜਿਹੜੇ ਕੰਮ ਹੋਏ ਸੀ ਜਿੰਨੇ ਪਿੰਡਾਂ ਦੇ ਵਿੱਚ ਹੋਏ ਨੇ, Zila Parishad ਵੱਲੋਂ ਮੈਂ ਲਾਈਟਾਂ ਜੋ ਵੀ ਚੀਜ਼ਾਂ ਸੀ ਮੈਂ ਸਾਰੇ ਕੰਮ ਕਰਵਾਏ ਨੇ। ਉਹ ਰਹੀ ਗੱਲ ਸ਼੍ਰੋਮਣੀ ਅਕਾਲੀ ਦਲ ਦੀ, ਮੇਰਾ ਵੀਰ ਗੱਲ ਕਰਦਾ ਇਹਨਾਂ ਦੇ ਅਫਸਰ ਕਲੋਨੀ ਦੇ ਵਿੱਚ ਸੀਵਰੇਜ ਅੱਜ ਇਸ ਟਾਈਮ ਕਿਉਂ ਬੰਦ ਪਿਆ,
ਉਹ ਵੀ ਆਪਾਂ ਜਵਾਬ ਲਵਾਂਗੇ, ਪਹਿਲਾਂ ਤੁਹਾਡੇ ਕੰਮ ਹੋ ਗਏ।
ਕਿਉਂ ਬੰਦ ਪਿਆ ਸੀਵਰੇਜ ਦੀਆਂ ਗੱਲਾਂ ਕਰਦੇ ਨੇ, ਉਹ ਦੱਸੋ ਸਾਨੂੰ।
ਬਿਲਕੁਲ ਬਾਈ ਜੀ, ਤੁਸੀਂ ਕਾਂਗਰਸ ਪਾਰਟੀ ਤੋਂ ਕੀ ਕਹਿਣਾ ਚਾਹੋਗੇ? ਉਹਨਾਂ ਨੇ ਆਪਣੇ ਕੰਮ ਗਿਣਾਏ ਨੇ, ਅਕਾਲੀ ਦਲ ਨੇ ਆਪਣੇ, ਤੁਹਾਡੇ ਕਿਹੜੇ ਕੰਮਾਂ ਦੇ ਮੁੱਦਿਆਂ ਨੂੰ ਲੈ ਕੇ ਆਏ ਹੋ ਤੁਸੀਂ?
ਕੰਮ ਨੂੰ ਮੁੱਦਿਆਂ ਨੂੰ ਆਏ ਆ ਜੀ। ਸਾਡੇ ਪਿੰਡ ਦੇ ਵਿੱਚ ਪਿਛਲੇ 4 ਸਾਲਾਂ ਤੋਂ ਸਰਕਾਰ ਬਣੀ ਹੈ ਜੀ, ਆਮ ਆਦਮੀ ਪਾਰਟੀ। ਕੋਈ ਵੀ ਹੱਥ ਖੜਾ ਕਰਕੇ ਪਿੰਡ ਦੇ ਵਿੱਚ ਕੁਝ ਦੱਸ ਸਕਦੇ ਨੇ, ਸਿੰਗਲਾ ਸਾਹਿਬ 5 ਸਾਲ ਰਹੇ ਨੇ ਜੀ। ਕੋਈ ਕੁਛ ਵੀ ਸਾਡੇ ਪਿੰਡ ਦੇ ਬੰਦਿਆਂ ਨੂੰ ਪੁੱਛ ਲਓ ਜੀ, ਕੀ ਵਿਕਾਸ ਹੋਇਆ, ਸਿੰਗਲਾ ਸਾਹਿਬ ਨੇ ਕੀ ਕੀਤਾ ਤੇ ਇਹਨਾਂ ਨੇ ਕੀ ਕੀਤਾ ਜੀ।
ਸਿੰਗਲਾ ਸਾਹਿਬ ਦੇ ਕੰਮਾਂ ਦੇ ਉੱਪਰ ਵੋਟ ਮੰਗ ਰਹੇ ਹੋ?
ਹਾਂਜੀ ਹਾਂਜੀ।
ਹਾਂ ਬਾਈ ਜੀ, ਬੀਜੇਪੀ ਤੋਂ ਤੁਸੀਂ ਹੋ ਸਰ, ਤੁਸੀਂ ਕਿਹੜਾ ਮੁੱਦਾ ਲੈ ਕੇ ਆਏ ਹੋ?
ਅਸੀਂ ਤਾਂ ਜੀ ਮੁੱਦਾ ਇਹ ਲੈ ਕੇ ਆਏ ਹਾਂ, ਜੋ ਵੀ ਸੈਂਟਰ ਦੀ ਸਕੀਮ ਆ ਉਹ ਗਰੀਬਾਂ ਤੱਕ ਨਹੀਂ ਪਹੁੰਚਾਈ ਜਾਂਦੀ। ਸਰਕਾਰ ਚਾਹੇ ਕਿਸੇ ਦੀ ਵੀ ਆ ਜਾਵੇ ਜੀ, ਚਾਹੇ ਆਮ ਆਦਮੀ ਪਾਰਟੀ ਦੀ ਆ ਜਾਏ, ਚਾਹੇ ਅਕਾਲੀਆਂ ਦੀ ਆ ਜਾਏ, ਚਾਹੇ ਕਿਸੇ ਦੀ ਵੀ ਆ ਜਾਏ ਜੀ। ਕੋਈ ਗਰੀਬਾਂ ਦੇ ਐਂ ਦੱਸ ਦਿਓ ਵੀ ਆਹ ਸਹੂਲਤ ਜਿਹੜੀ ਸੈਂਟਰ ਵੱਲੋਂ ਆਈ ਆ, ਵੀ ਆਹ ਅੱਜ ਤੁਹਾਨੂੰ ਦੱਸ ਰਿਹਾ ਜੀ, ਆਹ ਤੁਸੀਂ ਭਰੋ।
ਤੇ ਤੁਸੀਂ ਸੈਂਟਰ ਦੀਆਂ ਸਕੀਮਾਂ ਲੋਕਾਂ 'ਚ ਲੈ ਕੇ ਜਾ ਰਹੇ ਹੋ?
ਅਸੀਂ ਉਹਨਾਂ ਦੀਆਂ ਸਕੀਮਾਂ ਲੈ ਕੇ ਸੈਂਟਰ 'ਚ ਘਰ ਘਰ ਪਹੁੰਚਾਵਾਂਗੇ ਜੀ ਅਸੀਂ ਸੈਂਟਰ ਵਾਲੀਆਂ।
ਤਾਂ ਬਿਲਕੁਲ ਕਿਤੇ ਨਾ ਕਿਤੇ ਸਵਾਲ ਉੱਠ ਰਹੇ ਨੇ ਕੰਮਕਾਰ ਨੂੰ ਲੈ ਕੇ।
ਜਿਹੜੇ ਬੀਜੇਪੀ ਵਾਲੇ ਨੇ ਜਿਹੜੇ ਸਾਡੇ ਕਿਸਾਨ ਰੋਡ ਤੇ ਸੜਕਾਂ ਦੇ ਉੱਤੇ, ਉਹਦਾ ਜਵਾਬ ਦਿਓ ਨਾ ਸਾਨੂੰ, ਕੀ ਤੁਸੀਂ ਲੈ ਕੇ ਅੱਗੇ ਪਿੰਡਾਂ ਦੇ ਵਿੱਚ ਜਾਓਗੇ? ਰਹੀ ਗੱਲ ਸ਼੍ਰੋਮਣੀ ਅਕਾਲੀ ਦਲ ਦੀ, ਜਿੰਨੇ ਕੰਮ ਸ਼੍ਰੋਮਣੀ ਅਕਾਲੀ ਦਲ 10 ਸਾਲ ਰਾਜ ਕੀਤਾ, ਜਿੰਨੇ ਕੰਮ ਸ਼੍ਰੋਮਣੀ ਅਕਾਲੀ ਦਲ ਨੇ ਕੀਤੇ ਨੇ, ਮੈਂ ਆਮ ਪਾਰਟੀ ਵਾਲਿਆਂ ਨੂੰ ਪੁੱਛਣਾ ਚਾਹੁੰਦੀ ਹਾਂ, ਤੁਸੀਂ ਸਾਡੀਆਂ ਬੀਬੀਆਂ ਨਾਲ 1000 ਰੁਪਏ ਦਾ ਵਾਅਦਾ ਕੀਤਾ ਸੀ, 4 ਸਾਲਾਂ ਦੇ ਵਿੱਚ 46-46 ਹਜ਼ਾਰ ਰੁਪਈਆ ਹੋ ਗਿਆ, ਸਾਡੀਆਂ ਬੀਬੀਆਂ ਤੱਕ ਉਹ ਨਹੀਂ ਪਹੁੰਚਾਇਆ ਗਿਆ।
ਲਓ ਸਾਰੇ ਕਹਿ ਰਹੇ ਨੇ,
1 ਅਪ੍ਰੈਲ ਤੋਂ ਪਹਿਲਾਂ ਪਹਿਲਾਂ ਇਹ ਪੰਜਾਬ ਦਾ ਉਹ ਪੰਜਾਬ ਨੂੰ ਕਰਜ਼ੇ 'ਚ ਡੁਬੋ ਗਈਆਂ ਦੋਨੇ ਪਾਰਟੀਆਂ, ਜਿਹ 'ਚੋਂ ਨਿਕਲਣ ਨੂੰ ਸਮਾਂ ਚਾਹੀਦਾ। ਇੱਕ ਘਰ ਬਣਾਉਣਾ ਹੋਵੇ 2-3 ਸਾਲ ਲੱਗ ਜਾਂਦੇ ਨੇ। ਆਹ ਸਾਰੀਆਂ ਬੀਬੀਆਂ ਖੜੀਆਂ ਨੇ, 1 ਅਪ੍ਰੈਲ ਤੋਂ ਜੇ ਪਹਿਲਾਂ ਨਾ ਨਾ ਪੈਸੇ ਪੈਣ ਲੱਗੇ ਸਾਨੂੰ ਕੋਈ ਵੋਟ ਨਾ ਪਾਓ। ਇੱਕ ਗੱਲ ਮੈਂ ਹੁਣ ਦੂਜਾ ਜਵਾਬ, ਇੱਕ ਮਿੰਟ, ਇੱਕ ਮਿੰਟ, ਮੈਨੂੰ ਦੂਜਾ ਜਵਾਬ ਦੇਣ ਦਿਓ।
ਪਰ ਇਹ ਉਹ ਸਵਾਲ ਆ,
ਇਹ ਕਿਸਾਨਾਂ ਦੇ ਹਮਾਇਤੀ ਬਣ, ਇਹ ਕਿਸਾਨਾਂ ਦੇ ਹਮਾਇਤੀ ਬਣਦੇ ਨੇ। ਜਦੋਂ ਕਾਲੇ ਕਾਨੂੰਨ ਆਏ, ਵੱਡਾ ਬਾਦਲ, ਹਰਸਿਮਰਤ ਬਾਦਲ, ਪ੍ਰਕਾਸ਼ ਬਾਦਲ ਤੇ ਸੁਖਬੀਰ ਬਾਦਲ, ਤਿੰਨਾਂ ਨੇ ਕੇਂਦਰ ਦੇ ਵਜ਼ੀਰ ਨਾਲ ਬਹਿ ਕੇ, ਉਹ ਤੁਸੀਂ ਆਪ ਟੀਵੀ ਤੇ ਕਵਰ ਕੀਤਾ, ਤਿੰਨਾਂ ਨੇ ਬੀਜੇਪੀ ਦੇ ਵਜ਼ੀਰ ਨਾਲ ਬਹਿ ਕੇ ਕਿਹਾ ਕਿ ਇਹ ਕਾਲੇ ਕਾਨੂੰਨ ਸਹੀ ਨੇ। ਉਦੋਂ ਬਾਅਦ ਅਕਾਲੀ ਦਲ ਨੂੰ ਸ਼ਰਮ ਨਾਲ ਨੱਕ ਡਬੋ ਲੈਣਾ ਚਾਹੀਦਾ। ਕਿਸਾਨਾਂ ਨੂੰ ਤਾਂ ਕਹਿੰਦੇ ਨੇ ਅਸੀਂ ਬੀਜੇਪੀ ਦੇ ਵਿਰੁੱਧ ਹਾਂ, ਤੇ ਇਹਨਾਂ ਨੇ ਕਿਹਾ ਜਦੋਂ ਰਾਸ਼ਟਰਪਤੀ ਦੀ ਵੋਟ ਪੈਂਦੀ ਹੈ ਉਦੋਂ ਬੀਜੇਪੀ ਨੂੰ ਪਾਉਂਦੇ ਨੇ, ਰਾਸ਼ਟਰਪਤੀ ਦੀ ਵੋਟ ਬੀਜੇਪੀ ਨੂੰ ਪਾਉਂਦੇ ਨੇ।
ਭਗਵੰਤ ਮਾਨ ਇੱਕ ਗੱਲ ਕਹਿੰਦਾ ਸੀ, ਕਹਿੰਦਾ ਮੈਂ ਕਹਿੰਦਾ ਜਿਹੜੇ ਚੁੰਨੀਆਂ ਨੇ ਨਾ ਧੀਆਂ ਭੈਣਾਂ ਦੀਆਂ, ਮੈਂ ਸੜਕਾਂ ਤੇ ਰੁਲਣ ਨਹੀਂ ਦਊਂਗਾ। ਅੱਜ
ਮੈਨੂੰ ਟਾਈਮ ਦਿਓ।
ਇਹਨਾਂ ਦਾ ਵੀ ਜਵਾਬ ਦੇ ਦਿਓ।
ਸਾਡੀਆਂ ਕੁੜੀਆਂ,
ਨਹੀਂ,
ਜਿਹੜਾ
ਅੱਜ ਸਾਡੀਆਂ ਕੁੜੀਆਂ ਜਿਹੜੀਆਂ ਨੇ ਉਹਨਾਂ ਦੀਆਂ ਗੁੱਤਾਂ ਪੱਟੀਆਂ ਜਾ ਰਹੀਆਂ ਨੇਗੀਆਂ, ਜਿਹੜੇ ਸਾਡੇ ਸਿੱਖ
ਤੁਸੀਂ ਪੁੱਛੋ ਵੀ ਰਾਸ਼ਟਰਪਤੀ ਦੀ ਵੋਟ ਕਿਹਨੂੰ ਪੈਂਦੀ ਹੈ? ਰਾਸ਼ਟਰਪਤੀ ਦੀ ਵੋਟ ਕਿਹਨੂੰ ਪੈਂਦੀ ਹੈ?
ਕਿਸਾਨੀ ਮੁੱਦਾ ਤੁਸੀਂ
ਦਸਤਾਰ ਕਿਸਾਨੀ ਦੇ
ਰਾਸ਼ਟਰਪਤੀ ਦੀ ਵੋਟ ਕਿਹਨੂੰ ਪਾਉਂਦਾ
ਚੁੱਕਿਆ ਸੀ, ਇੱਕ ਵਾਰ ਕਿਸਾਨੀ ਮੁੱਦੇ ਤੇ ਦੱਸ ਦਿਓ।
ਨਾਂ ਦੇਖੋ, ਹੁਣ ਹੜ੍ਹ ਆਏ, ਜਿੰਨੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਪਿੰਡਾਂ ਵਿੱਚੋਂ ਅਨਾਜ ਪਹੁੰਚਾਇਆ, ਆਪਣੇ ਪੱਲਿਓਂ ਖਰਚ ਕੀਤਾ।
ਅਕਾਲੀ ਦਲ ਰਾਸ਼ਟਰਪਤੀ ਨੂੰ ਵੋਟ ਕਿਹਨੂੰ ਪਾਉਂਦਾ?
ਜਿਹੜੀ ਅੱਜ ਕਣਕ ਉੱਥੇ ਬੀਜੀ ਨਹੀਂ ਸੀ ਜਾ ਰਹੀ, ਰੇਤਾ ਆ ਗਿਆ ਉੱਥੇ, ਰੇਤਾ ਪਰਾਂ ਹਟਾ ਕੇ ਅੱਜ ਕਣਕ ਜਿਹੜੀ ਉੱਥੇ ਬੀਜੀ ਜਾ ਰਹੀ ਹੈ। ਕਿਸਾਨਾਂ ਦੀ ਮਦਦ ਕੀਤੀ ਹੈ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਹੈ। ਜਿੰਨੀ ਹੱਕਾਂ ਦੀ ਲੜਾਈ ਲੜੀ ਹੈ, ਸ਼੍ਰੋਮਣੀ ਅਕਾਲੀ ਦਲ ਨੇ ਲੜੀ ਹੈ।
ਅਕਾਲੀ ਦਲ ਨੇ ਇੱਕ ਤਾਂ ਅਕਾਲ ਤਖਤ ਤੇ ਜਾ ਕੇ ਮਾਫੀ ਮੰਗੀ ਹੈ, ਪੰਥਕ ਪਾਰਟੀ ਹੋ ਕੇ ਇਹ ਨਹੀਂ ਪਤਾ ਸੀ ਮਾਫੀ ਕਾਹਦੀ ਮੰਗੀ ਹੈ।
ਤੇ ਉਹ ਗੇਮ ਤੁਹਾਡੀ ਸੀ, ਗੇਮ ਤੁਹਾਡੀ ਸੀ।
ਅਕਾਲੀ ਦਲ ਦਾ ਦੇਖੋ, ਫਿਰ ਸਾਡੀ ਗੇਮ 'ਚ ਫਸ ਕੇ ਮਾਫੀ
ਇੱਕ ਮਿੰਟ, ਮੈਂ ਦੱਸ ਦਿਆਂ ਜੀ, ਗੇਮ ਇੱਕ
ਪਰ
ਮੰਗੇ,
ਮਿੰਟ,
ਮੇਰਾ ਇੱਕ ਸਵਾਲ ਆ,
ਫਿਰ ਸਾਡੀ ਮਾਫੀ ਮੰਗੀ।
ਗੇਮ ਤੁਹਾਡੀ ਸੀ।
ਹੁਣ ਪਿੰਡਾਂ ਦੇ ਵਿੱਚ ਕੀ ਕੀ
ਗੇਮ ਮੇਰੀ ਗੱਲ
ਇੱਕ ਮਿੰਟ ਦਿਓ ਦਿਓ।
ਮੁੱਦੇ ਲੈ ਕੇ ਜਾ ਰਹੇ ਹੋ?
ਉਹਨਾਂ ਨੇ
ਐਦੂ ਮੂਰਖਤਾ ਕੀ ਹੋਊ ਵੀ ਸਾਡੀ ਗੇਮ 'ਚ ਆ ਕੇ ਮਾਫੀ ਮੰਗੇ? ਫਿਰ ਤਾਂ ਪਾਰਟੀ ਚਲਾਉਣ ਦੇ ਕਾਬਿਲ ਨਹੀਂ ਜੇ ਇੰਨੇ ਮੂਰਖ ਨੇ ਵੀ ਸਾਡੀ ਗੇਮ 'ਚ ਆ ਕੇ ਪਾਰਟੀ ਮਾਫੀ ਮੰਗੇ।
ਦੇਖੋ ਜੀ, ਲੋਕਾਂ ਨੇ ਕਿਹਾ ਸੁਖਬੀਰ ਸਿੰਘ ਬਾਦਲ ਜੀ ਨੂੰ ਵੀ ਦੇਖੋ, ਤੁਹਾਡੀ ਸਰਕਾਰ ਦੇ ਵਿੱਚ ਆਹ ਕੰਮ ਹੋਏ ਨੇ, ਜਿੱਦਾਂ ਹੋਏ ਨੇ, ਵੀ ਤੁਸੀਂ ਜਾ ਕੇ ਸਾਰਿਆਂ ਦੀ ਸਹਿਮਤੀ ਦੇ ਨਾਲ ਵੀ ਆਪਣੀ ਉੱਥੇ ਮਾਫੀ ਮੰਗੀ। ਫਿਰ ਉਹਨਾਂ ਨੇ ਗੇਮ ਕੀ ਖੇਡੀ ਗਈ? ਉਹਨਾਂ ਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਤੇ ਗੋਲੀ ਚਲਾਈ ਗਈ, ਇਹਨਾਂ ਦੇ ਸਿਆਰੀ ਭਗਵੰਤ ਮਾਨ ਹੋ ਗਿਆ, ਦੂਜੀ ਪਾਰਟੀ ਹੋ ਗਈ, ਸਾਰਿਆਂ ਨੇ ਰਲ ਕੇ ਮਰਵਾਉਣ ਦੀ ਕੋਸ਼ਿਸ਼ ਕੀਤੀ।
ਮੈਡਮ, ਮੈਂ ਚਾਹੁੰਦਾ ਵੀ ਜਿਹੜਾ ਇਹ ਮੁੱਦਾ ਹੈਗਾ ਕਿਤੇ ਨਾ ਕਿਤੇ 2027 ਦੀ ਛਾਪ ਇਹ ਚੋਣਾਂ ਦੇ ਵਿੱਚ ਆਊਗੀ।
ਮੈਂ ਦੱਸਦੀ ਜੀ, ਮੈਂ ਦੱਸਦੀ ਜੀ, ਮੈਂ ਦੱਸਦੀ ਜੀ, ਇਹਨਾਂ ਦੀ ਸਰਕਾਰ, ਹਾਂ, ਇਹਨਾਂ ਦੀ ਸਰਕਾਰ ਆਈ, ਮੈਂ ਦੱਸਦੀ ਜੀ, ਇਹਨਾਂ ਦੀ ਸਰਕਾਰ ਆਈ, ਸਰਕਾਰ ਦੇ ਵਿੱਚ ਵਾਅਦਾ ਕੀਤਾ ਇਹਨਾਂ ਨੇ, ਜਿਹੜੀ ਸਾਨੂੰ ਬਾਦਲ ਸਾਹਿਬ ਦੇ ਰਾਜ ਦੇ ਵਿੱਚ 30 ਕਿਲੋ ਕਣਕ ਮਿਲਦੀ ਸੀ, ਠੀਕ, ਕਾਂਗਰਸ ਦਾ ਰਾਜ ਆਇਆ 15 ਤੇ ਆ ਗਈ, ਤੇ ਇਹਨਾਂ ਝਾੜੂ ਵਾਲਿਆਂ ਦਾ ਰਾਜ ਆਇਆ, ਇਹਨਾਂ ਨੇ 5 ਕਿਲੋ ਤੇ ਲਿਆਤੀ।
ਪੰਜਾਬ ਦੇ ਮੁੱਦਿਆਂ ਨੂੰ ਹਟ ਕੇ ਆਪਾਂ ਅਗਰ ਪਿੰਡਾਂ ਦੇ ਮੁੱਦੇ ਚੱਕ ਲਈਏ, ਉਹ ਥੋੜੇ ਜ਼ਿਆਦਾ ਜ਼ਰੂਰੀ ਨੇ। ਪਿੰਡਾਂ, ਤੁਸੀਂ ਅਗਰ ਸਰਕਾਰ ਦੀ ਗੱਲ ਛੱਡ ਕੇ ਪਿੰਡਾਂ ਦੇ ਮੁੱਦੇ ਤੇ ਗੱਲ ਕਰੋ ਅਗਰ। ਇਹ ਭਾਜੀ ਪਿੰਡਾਂ ਦਾ ਇੱਕ ਵੱਡਾ ਮੁੱਦਾ ਹੈਗਾ, ਇਹਦੇ ਬਾਰੇ ਕੀ ਕੀ ਜਵਾਬ ਦਵੋਗੇ?
ਇੱਕ ਮੇਰੀ ਬੇਨਤੀ ਸੁਣਿਓ, ਇੱਕ ਹਾਂ ਮੈਂ ਦਿਨਾ ਦਿਨਾ ਇਹ ਵੀ ਜਿਹੜੀ ਹੈ ਨਾਲ ਦੀ ਨਾਲ ਸਿਰਫ ਉਹ ਜਿਹੜੀ ਰਾਸ਼ਨ ਕਾਰਡਾਂ ਦੀ ਸਧਾਈ ਦਾ ਕੰਮ ਚੱਲ ਰਿਹਾ, ਸਾਰਾ ਕੁਝ ਮਿਲੂ।
ਪਹਿਲਾਂ ਇਹ ਸਵਾਲ ਦਾ ਜਵਾਬ ਦੇ ਦਿਓ।
ਇੱਕ ਗੱਲ ਸੁਣਿਓ, ਜਿੰਨੇ ਕੈਂਡੀਡੇਟ ਖੜੇ ਨੇ, ਇਹਨਾਂ ਨੂੰ ਕੋਈ ਬਿਜਲੀ ਦਾ ਬਿੱਲ ਲਿਆਓ ਉਹਦੇ ਘਰ ਦਾ।
ਕਦੋਂ ਮਿਲੂ?
ਜੇ ਤਾਂ ਜ਼ੀਰੋ ਹੋਇਆ ਤਾਂ ਸਾਨੂੰ ਵੋਟ ਪਾ ਦਿਓ, ਬਾਕੀ ਸਾਰੇ। ਜੇ ਇਹਨਾਂ ਦੇ ਘਰ ਦਾ ਬਿੱਲ ਜ਼ੀਰੋ ਨਾ ਹੋਇਆ, ਇੱਕ ਮਹੀਨੇ ਦਾ 5-5 ਹਜ਼ਾਰ ਬਿੱਲ ਹੁੰਦਾ ਸੀ ਤੇ ਉਹ ਸਿਰਫ 2-4 ਹਜ਼ਾਰ ਦਾ। ਦੂਜੇ ਬੇਨਤੀ
ਇੱਕ
ਬਿਲਕੁਲ ਭਰਦੇ ਆ।
ਮਿੰਟ,
ਕਿੰਨਾ ਤੁਹਾਡਾ ਕਾਂਗਰਸ ਤੋਂ ਕਿੰਨਾ ਬਿੱਲ ਆ ਤੁਹਾਡਾ, ਬੋਲੋ।
ਮੈਂ ਐਸਸੀ ਕੈਟਾਗਰੀ ਤੋਂ ਬਿਲੋਂਗ ਕਰਦਾ ਜੀ, ਰਮਦਾਸੀਆ ਸਿੱਖਾਂ ਦਾ ਮੁੰਡਾ ਗਾ ਮੈਂ। ਨਾਲੇ ਕਹਿੰਦੇ ਨੇ ਨਾ ਵੀ ਰਿਜ਼ਰਵੇਸ਼ਨ ਨੂੰ 400 ਯੂਨਿਟ 600 ਯੂਨਿਟ ਮਾਫ ਆ ਗਈ, ਰਿਜ਼ਰਵੇਸ਼ਨ ਨੂੰ 400 17,000 ਰੁਪਏ ਬਿੱਲ ਮੈਂ ਸਾਰੀ ਸੰਗਤ ਦੇ ਵਿੱਚ ਲਿਆ ਕੇ ਹੁਣ ਪੇਸ਼ ਕਰ ਸਕਦਾ।
ਬੋਲੀ ਜਾ। ਹਾਂ ਬਾਈ ਜੀ, ਇਹਨਾਂ ਦੇ 17,000 ਦੇ ਬਿੱਲ ਦਾ
ਮੇਰੇ ਘਰੇ ਮੇਰੇ ਹਾਂ ਲੈ ਕੇ ਆਉਣ ਇਹ।
ਬਿਲਕੁਲ ਲਿਆ ਸਕਦੇ ਆ, ਅੱਜ ਹੀ ਮੀਡੀਆ 'ਚ ਲਿਆ ਸਕਦੇ।
ਮੇਰੇ ਘਰੇ 5 ਏਸੀ ਨੇ, ਉਹ ਤਾਂ ਬਿੱਲ ਤਾਂ ਜੇ ਆਪਾਂ ਵੱਧ ਵਰਤਾਂਗੇ ਤਾਂ ਆਊ ਆਊ। ਇੱਥੇ ਨਾਰਮਲ ਲੋਕਾਂ ਨੂੰ ਪੁੱਛ ਲਓ ਵੀ ਜੇ ਜ਼ੀਰੋ ਬਿੱਲ ਨਹੀਂ ਹੁੰਦਾ। ਦੂਜੀ ਬੇਨਤੀ, ਮੇਰੇ ਛੋਟੇ ਵੀਰ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਕੋਈ ਕੰਮ ਨਹੀਂ ਹੋਇਆ। 57 ਲੱਖ
ਆਇਆ ਜੀ, ਉਹ ਦੇਖੋ ਮੁੰਡੇ ਕੋਲੇ ਵੀ, ਬੱਚੇ ਕੋਲੇ ਵੀ, ਸਾਰਿਆਂ ਕੋਲੇ ਹੀ ਨੇ।
57 ਲੱਖ ਰੁਪਏ ਦੇ ਨਾਲ ਸਟੇਡੀਅਮ ਬਣ ਰਿਹਾ ਉਰੇ 4 ਕਿੱਲਿਆਂ ਦੇ ਵਿੱਚ। ਇੱਕ ਮਿੰਟ ਮੈਨੂੰ ਬੋਲਣ ਦਿਓ। ਡਿਸਪੈਂਸਰੀ ਦਾ 35 ਲੱਖ ਰੁਪਏ ਨਾਲ ਕੰਮ ਚੱਲਦਾ, ਦੋ ਜਿਹੜੇ ਕੰਮ ਨੇ ਹੋ ਰਹੇ ਨੇ।
ਅਸੀਂ ਆਪ ਨਹੀਂ ਤੁਰੇ ਰਹਿੰਦੇ। ਬਿੱਲ
ਉਹ ਜ਼ਮੀਨ ਪਤਾ ਐਸਸੀ ਕੈਟਾਗਰੀ ਨੂੰ ਆਉਂਦੀ ਸੀ, 4 ਕਿੱਲੇ 40 ਸਾਲਾਂ ਬਾਅਦ ਜ਼ਮੀਨ ਦੀ ਖੇਤੀ ਹੋਣ ਲੱਗੀ ਸੀ, ਪਿੰਡ ਨੂੰ ਆਮਦਨ ਆਉਣ ਲੱਗੀ। ਉੱਥੇ ਹੁਣ ਨਸ਼ੇੜੀਆਂ ਦਾ ਅੱਡਾ ਬਣਨਾ ਸਟੇਡੀਅਮ ਜਾ ਕੇ, ਉਹ 4 ਕਿਲੋਮੀਟਰ ਪਿੰਡ ਤੋਂ ਦੂਰ ਆ, ਉੱਥੇ ਤਾਂ ਨਸ਼ੇੜੀ ਬੈਠਣੇ ਨੇ, ਕੋਈ ਬਾਹੀ ਰਸਤਾ ਨਹੀਂ ਹੈਗਾ ਕੋਈ। 50 ਲੱਖ ਰੁਪਇਆ ਉੱਥੇ ਲਾ ਰਹੇ ਨੇ, ਸਕੂਲ ਲਵੇ ਉੱਥੇ, ਪੀਰਖਾਨੇ ਲਵੇ, ਸਟੇਡੀਅਮ ਦੀ ਜਗ੍ਹਾ ਉੱਥੇ ਲਾਉਣ 50 ਲੱਖ ਰੁਪਇਆ, ਨਸ਼ੇੜੀਆਂ ਦਾ ਅੱਡਾ ਬਣੂਗਾ, ਪਿੰਡ ਨੂੰ 40 ਸਾਲਾਂ ਬਾਅਦ
ਉੱਥੇ ਲਾਉਣ, ਸਹੀ ਗੱਲ।
ਜਦੋਂ ਵੀ ਸਰਕਾਰ ਨੇ ਗਰਾਊਂਡ ਬਣਾਉਣਾ ਹੈ, ਪਿੰਡ ਦੀ ਪੰਚਾਇਤ ਨੇ ਮਤਾ ਪਾ ਕੇ ਜਗ੍ਹਾ ਦੇਣੀ ਹੈ।
ਆਮਦਨ ਆਉਣ ਲੱਗੀ।
ਇਹ ਸਰਕਾਰ ਆ ਕੇ ਖੋਹ ਤਾਂ ਗ੍ਰਾਮ ਪੰਚਾਇਤ ਨੇ ਮਤਾ ਪਾ ਕੇ ਜਗ੍ਹਾ ਦੇਤੀ।
ਆਪਾਂ ਆਮ ਬੰਦਿਆਂ ਨੂੰ ਵੀ ਪੁੱਛ ਲੈਂਦੇ ਆ, ਆਮ ਲੋਕਾਂ ਨੂੰ ਪੁੱਛ ਲੈਂਦੇ ਆ। ਬਾਈ ਜੀ, ਕੀ ਕੀ ਕਹਿਣਾ ਚਾਹੋਗੇ?
ਇਹ ਗ੍ਰਾਮ ਸਭਾ ਦਾ ਮਤਾ ਪਊਗਾ ਜੀ, ਗ੍ਰਾਮ ਪੰਚਾਇਤ ਦਾ ਮਤਾ ਨਹੀਂ ਪੈਂਦਾ ਹੈਗਾ। ਜੇ ਗ੍ਰਾਮ ਸਭਾ ਦਾ ਮਤਾ ਪੈਂਦਾ ਤਾਂ ਜ਼ਮੀਨ ਦਿੱਤੀ ਜਾਊ ਜੀ।
ਠੀਕ ਹੈ, ਤਾਂ ਬਿਲਕੁਲ ਇੱਧਰ ਬਜ਼ੁਰਗ ਬੈਠੇ ਨੇ।
ਹਾਂ ਜੀ।
ਬਜ਼ੁਰਗੋ, ਤੁਹਾਡੇ ਮੁੱਦੇ ਕੀ ਨੇ? ਕਿਤੇ ਨਾ ਕਿਤੇ ਸਰਕਾਰਾਂ ਦੇ, ਪਾਰਟੀਆਂ ਦੇ ਆਪਣੇ ਆਪਣੇ ਪੰਜਾਬ ਦੇ ਮੁੱਦੇ ਨੇ, ਤੁਸੀਂ ਕਿਹੜੇ ਮੁੱਦਿਆਂ ਤੇ ਵੋਟ ਪਾਓਗੇ ਇਸ ਵਾਰੀ?
ਅਸੀਂ ਤਾਂ ਜੀ ਇੱਧਰ ਸੁਣ ਲਓ, ਅਸੀਂ ਤਾਂ ਜਿੱਥੇ ਕਹਿਣਗੇ ਜੀ ਉੱਥੇ ਹੀ ਪਾ ਦੇਣੀ ਹੈ ਵੋਟ।
ਮਤਲਬ ਇਹਨਾਂ ਨੂੰ ਪੁੱਛ ਕੇ ਜਿਹੜਾ ਬੰਦਾ ਕਹੂਗਾ ਹੁਣ
ਜਿਹੜਾ ਕਹੂਗਾ ਜੀ ਉੱਥੇ ਹੀ ਪਾ ਦੇਣੀ ਹੈ।
ਅਸੀਂ ਤਾਂ ਬੰਦਾ ਦੇਖ ਕੇ ਪਾਵਾਂਗੇ ਜੀ ਵੋਟ, ਜਿਹੜਾ ਚੰਗਾ ਹੋਊਗਾ। ਅਸੀਂ ਕਿਸੇ ਨੂੰ ਨਹੀਂ ਪਾਉਂਦੇ, ਨਹੀਂ ਜਿਹੜਾ ਬੰਦਾ ਸਾਨੂੰ ਚੰਗਾ ਲੱਗੂ ਉਹਨੂੰ ਪਾਵਾਂਗੇ।
ਕਿਸ ਤਰੀਕੇ ਨਾਲ ਦੇਖਦੇ ਹੋ? ਕਿਹੜੀ ਕਿਹੜੀ ਸਾਰੀਆਂ ਪਾਰਟੀਆਂ ਮੌਜੂਦ ਨੇ ਉਰੇ?
ਅਸੀਂ ਬੰਦਾ ਦੇਖਾਂਗੇ, ਬੰਦਾ ਦੇਖ ਕੇ ਪਾਵਾਂਗੇ ਵੋਟ।
ਤੁਸੀਂ ਹੁਣ ਲੋਕਾਂ 'ਚ ਜਦੋਂ ਜਾਂਦੇ ਹੋ ਤਾਂ ਕਿਹੜੇ ਮੁੱਦੇ ਲੋਕ ਤੁਹਾਨੂੰ ਕਹਿੰਦੇ ਨੇ, ਦੱਸਦੇ ਨੇ?
ਸਾਨੂੰ ਲੋਕ ਦੇਖੋ ਜੀ, ਸਾਨੂੰ ਬਿੱਲ ਵੀ ਫੜਾ ਰਹੇ ਨੇ, ਕਣਕ ਕੰਨੀਆਂ ਤਾਂ ਬਹੁਤ ਜ਼ਿਆਦਾ ਪਿੱਟ ਰਹੀਆਂ ਨੇ। ਆ 2 ਮਹੀਨਿਆਂ ਦੀ ਪੈਨਸ਼ਨ ਜਿਹੜੀ ਸੀ ਉਹ ਬੰਦ ਕਰਤੀ ਜੀ, ਬੁਢਾਪੇ ਦੀ ਪੈਨਸ਼ਨ ਉਹ ਬੰਦ ਕਰਤੀ ਇਹਨਾਂ ਨੇ। ਕਹਿੰਦੇ ਜਿੰਨੀਆਂ ਸਕੀਮਾਂ ਸੀਗੀਆਂ ਸਾਰੀਆਂ ਇਹਨਾਂ ਨੇ ਬੰਦ ਕਰਤੀਆਂ। ਅੱਜ ਵੀ ਬਾਦਲ ਸਾਹਿਬ ਨੂੰ ਯਾਦ ਕਰ ਰਹੇ ਨੇ, ਕਹਿੰਦੇ ਵੀ ਅਸੀਂ ਅਕਾਲੀ ਦਲ ਨੂੰ ਵੋਟ ਪਾਵਾਂਗੇ।
ਜਿਹੜਾ ਸਾਡੇ ਪਿੰਡ ਦਾ ਸਕੂਲ PMC ਦੇ ਵਿੱਚ ਆ ਗਿਆ ਸੀ ਜੀ, ਇਹ ਸਰਕਾਰ ਨੇ, ਗ੍ਰਾਮ ਪੰਚਾਇਤ ਨੇ ਉਹ ਮਤਾ ਪਾ ਕੇ ਵਾਪਸ ਮੋੜਤਾ ਜੀ। 3.5 ਕਰੋੜ ਰੁਪਈਆ, 3.5 ਕਰੋੜ ਰੁਪਈਆ ਜੀ ਉਹ PMC ਦੇ ਵਿੱਚ ਆ ਗਿਆ ਸੀ ਤੇ 40 ਸਾਲਾਂ ਬਾਅਦ ਸਾਡੇ ਪਿੰਡ ਦੀ ਜ਼ਮੀਨ ਦੀ ਆਮਦਨ ਆਉਣ ਲੱਗੀ ਸੀ ਪਿੰਡ ਨੂੰ। ਉੱਥੇ ਹੁਣ ਸਟੇਡੀਅਮ ਬਣ ਰਿਹਾ ਜੀ, ਉੱਥੇ ਐਡੀ ਦੂਰ ਖੇਡਣ ਦਾ ਇਕੱਲਾ ਜਵਾਕ ਤਾਂ ਜਾ ਨਹੀਂ ਸਕਦਾ ਸਟੇਡੀਅਮ ਤੇ।
ਸਰ, ਇੱਕ ਵੱਡਾ ਮੁੱਦਾ ਹੈਗਾ ਜਿਹੜਾ ਭਾਈ ਸਾਹਿਬ ਕਹਿ ਰਹੇ ਨੇ,
ਦੂਜੀ ਗੱਲ,
ਬਿਲਕੁਲ ਸਹੀ ਹੈ ਜੀ, ਉੱਥੇ ਨਸ਼ੇੜੀ ਜਾਣਗੇ ਜੀ ਸਾਰੇ।
ਇਹ ਮੁੱਦਾ ਦੇਖੋ, ਅੱਜ ਇਹਨਾਂ ਦਾ ਸਾਰਿਆਂ ਦਾ ਚਿਹਰਾ ਨੰਗਾ ਹੋ ਗਿਆ। PMC ਤੇ ਤਿੰਨੇ ਪਾਰਟੀਆਂ BJP, Congress ਤੇ ਅਕਾਲੀ ਹਾਂ ਕਰ ਰਹੇ ਨੇ। ਉਹ ਜੇ ਪੰਜਾਬ ਦੇ ਵਿੱਚ ਸਕੀਮ ਲਾਗੂ ਹੁੰਦੀ ਹੈ, ਸਾਡੀ ਮਾਤ ਭਾਸ਼ਾ ਨੂੰ ਖਤਮ ਕਰਨ ਦਾ, ਸਾਡੇ ਇਤਿਹਾਸ ਤੇ ਬਹੁਤ ਵੱਡਾ ਉਹਦੇ ਨਾਲ ਛੇੜਛਾੜ ਕਰਨ ਦਾ। ਉੱਥੇ ਸੈਂਟਰ ਦੀਆਂ RSS ਦੀ ਦੇਖੋ ਅਕਾਲੀ ਦਲ BJP ਦੀ ਸਪੋਰਟ ਕਰ ਰਿਹਾ।
ਸਾਡੀ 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 ਪੰਜਾਬੀ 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 ਮਾਂ ਬੋਲੀ ਸਾਡੀ ਕਿਉਂ ਖਤਮ ਕਰ ਰਹੇ ਨੇ?
ਤੁਸੀਂ ਆਪ ਦੇਖੋ, ਇਹਨੂੰ ਲਾਈਵ ਕੀਤਾ ਜਾਵੇ। ਅਸੀਂ ਇਹ ਦੇਖੋ, ਹੁਣੇ ਕਹਿੰਦੇ ਨੇ PMC ਦਾ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਦੇਖੋ ਇਹ ਬੋਲਣ ਨਹੀਂ ਦੇ ਰਹੇ।
ਪੰਜਾਬੀ ਪੰਜਾਬੀ ਸਾਡੀ ਮਾਂ ਬੋਲੀ ਕਿਉਂ ਖਤਮ ਕਰ ਰਹੇ ਨੇ? ਸਾਡੀ ਕਿਉਂ
ਆ ਇਹਨਾਂ ਦੀ ਡਿਬੇਟ,
ਤੁਸੀਂ ਆਪਣਾ ਜਵਾਬ ਦਿਓ, ਮਾਈਕ ਤੁਹਾਡੇ ਤੇ ਆ, ਤੁਸੀਂ ਜਵਾਬ ਦਿਓ।
ਅਸੀਂ ਬੋਲ ਰਹੇ ਹਾਂ,
ਆ ਇਹਨਾਂ ਦੀ ਡਿਬੇਟ, ਇੱਕ ਮਿੰਟ, ਆ ਇਹਨਾਂ ਦੀ ਡਿਬੇਟ ਦੇ ਐਥਿਕ ਦੇਖੋ, ਆ ਇਹਨਾਂ ਦੀ ਸਮਝ ਹੈ।
ਕਿੱਥੇ ਹੈ ਪੰਜਾਬੀ ਭਾਸ਼ਾ? ਕਿੱਥੇ ਖਤਮ ਕਰਨਾ ਚਾਹੁੰਦੇ ਨੇ ਸਾਡੇ ਪੰਜਾਬ ਦੇ?
ਦੇਖੋ ਜਦੋਂ ਬੋਲ ਕੇ
ਪੰਜਾਬੀ ਜਿਹੜੀ ਸਾਡੀ ਖੋਈ ਜਾ ਰਹੀ ਹੈ, ਸਾਡਾ ਪੰਜਾਬ ਦਾ ਬੇੜਾ ਗਰਕ ਕਰਤਾ।
ਭਾਜੀ, ਉਹ ਸਟੇਡੀਅਮ ਤਾਂ ਕਹਿੰਦੇ ਬਣ ਰਿਹਾ, ਤੁਸੀਂ ਦੱਸੋ ਸਟੇਡੀਅਮ ਤਾਂ ਬਣ ਰਿਹਾ,
ਇੱਕ ਮਿੰਟ, ਇੱਕ ਮਿੰਟ, ਹਲਕਾ ਸੁਨਾਮ ਚ ਬਡਰੁੱਖਾਂ ਪਿੰਡ ਸਭ ਤੋਂ ਵੱਡਾ, ਅਮਨ ਅਰੋੜਾ ਜੀ ਦੇ ਨਿਗਾਹ ਦੇ ਹੇਠ ਆ। ਫਿਰ ਉਹ ਸਕੀਮ ਉੱਥੇ ਕਿਉਂ ਲਾਗੂ ਹੋਣ ਦਿੱਤੀ? PMC ਉੱਥੇ ਕਿਉਂ ਬਣਾਇਆ ਨਾ ਉੱਥੇ? ਉਹ ਸਕੀਮ ਗਈ ਨਾ ਉੱਥੇ। ਅਮਨ ਅਰੋੜਾ ਹਲਕੇ ਸੁਨਾਮ ਦਾ ਬਡਰੁੱਖਾਂ ਪਿੰਡ ਸਭ ਤੋਂ ਪਿੰਡ ਵੱਡਾ ਹੁੰਦਾ।
ਤੁਹਾਡਾ ਕੀ ਮੁੱਦਾ ਇਸ ਉਹਦੇ ਉੱਪਰ ਤੁਹਾਡਾ ਕੀ ਜਵਾਬ?
ਜਿਹੜਾ ਸਕੂਲ ਦੇ ਵਿੱਚ ਇੰਨੇ ਪੈਸੇ ਪਾਸ ਹੋਏ ਤੇ ਜੀ ਸੈਂਟਰ ਸਰਕਾਰ ਵੱਲੋਂ, ਇਹ ਪੰਜਾਬ ਸਰਕਾਰ ਨੇ ਉਰੇ ਪੈਸਾ ਲੱਗਣ ਨਹੀਂ ਦਿੱਤਾ ਵੀ ਸੈਂਟਰ ਦਾ ਨਾਂ ਨਾ ਹੋ ਜੇ ਜਾਂ ਜਵਾਕ ਪੜ੍ਹ ਨਾ ਜਾਣ, ਉਹ ਪੈਸਾ ਵਾਪਸ ਕਰਿਆ ਗਿਆ ਜੀ। ਪਤਾ ਕੀ ਮੁੱਦਾ ਚੱਕਦੇ ਨੇ ਕਿ
ਕਿੰਨੀ ਅਮਾਉਂਟ ਸੀ ਉਹ ਜਿਹੜੀ ਪੂਰੀ ਦੱਸ ਰਹੇ ਹੋ ਤੁਸੀਂ?
ਹੈ ਜੀ 3.5 ਕਰੋੜ ਰੁਪਈਆ ਉਹ ਆਇਆ ਸੀਗਾ ਜੀ, ਮਤਾ ਪਾ ਕੇ ਸਰਪੰਚ ਨੇ ਪੈਸਾ ਵਾਪਸ ਭੇਜਤਾ ਵੀ ਅਸੀਂ ਤਾਂ ਲਾਉਣਾ ਨਹੀਂ।
3.5 ਕਰੋੜ।
ਜੇ ਸੈਂਟਰ ਪੈਸਾ ਭੇਜਦਾਗਾ ਤਾਂ ਲਾਉਣਾ ਕਿਉਂ ਨਹੀਂ ਜੀ? ਕਿਹਦੇ ਵਾਸਤੇ ਆ ਰਿਹਾ ਪੈਸਾ? ਗਰੀਬਾਂ ਵਾਸਤੇ, ਜ਼ਿਮੀਂਦਾਰਾਂ ਵਾਸਤੇ ਆ ਰਿਹਾ ਉਹ।
ਬਾਈ ਜੀ, ਇਹ ਇੱਕ ਵੱਡੀ ਸ਼ਿਕਾਇਤ ਆ ਜਿਹੜੀ ਇਹਨਾਂ ਨੇ ਦਿੱਤੀ ਆ।
ਪਹਿਲਾਂ ਤਾਂ ਡਿਬੇਟ 'ਚ ਨਾ ਪਹਿਲਾਂ ਕਿਹਾ ਕਰੋ ਜਿਹਦੀ ਵਾਰੀ ਆ ਉਹ ਬੋਲੇ, ਮਤਲਬ ਇਹਦੇ ਇੱਕ ਤੱਥ ਹੁੰਦੇ ਨੇ, ਐਵੇਂ ਰੌਲਾ ਪਾਈ ਜਾਣਾ, ਗੱਲ ਕੋਈ ਆਉਣੀ ਨਾ।
ਨਹੀਂ ਨਹੀਂ, ਅਸੀਂ ਰੌਲਾ ਵੀ ਨਹੀਂ ਹੋਣ ਦਿੰਦਾ, ਸਾਰਿਆਂ ਨੂੰ ਪੁੱਛ ਰਹੇ ਹਾਂ ਅਸੀਂ।
ਨਹੀਂ, ਸਾਰਿਆਂ ਨੂੰ ਕਿਹਾ ਕਰੋ, ਸਾਰਿਆਂ ਨੂੰ ਕਿਹਾ, ਜਿਹਦੀ ਵਾਰੀ ਆ ਬੋਲੇ।
ਜਿਹੜਾ ਇਹ ਪਹਿਲੀ ਗੱਲ, ਇਹ ਸਾਰੀਆਂ ਤਿੰਨੇ ਪਾਰਟੀਆਂ ਝੂਠ ਬੋਲ ਰਹੀਆਂ ਨੇ। ਉਹ 3.5 ਕਰੋੜ ਆਇਆ ਹੀ ਨਹੀਂ, ਸਬੂਤ ਦੇ ਦੇਣ। ਉਹ ਕੱਲੀ ਪ੍ਰਪੋਜ਼ਲ ਸੀ। ਪਹਿਲੀ ਗੱਲ, ਪੈਸਾ ਕੋਈ ਨਹੀਂ ਆਇਆ, 1 ਰੁਪਈਆ ਵੀ ਅਕਾਊਂਟ 'ਚ ਨਹੀਂ ਆਇਆ। ਜੇ ਸਬੂਤ ਦੇ ਦੇਣ, ਮੈਂ ਇਹਨਾਂ ਲਈ ਵੋਟਾਂ ਮੰਗੂੰਗਾ। ਇੱਕ ਗੱਲ। ਦੂਜੀ ਗੱਲ, ਜਦੋਂ ਗ੍ਰਾਮ ਪੰਚਾਇਤ ਨੇ ਉਹਦਾ ਸਾਰਾ ਪ੍ਰਪੋਜ਼ਲ ਪੜ੍ਹਿਆ, ਉਹਦੇ ਵਿੱਚ ਹਿੰਦੀ ਭਾਸ਼ਾ, ਪੰਜਾਬੀ ਤੇ ਬੜਾ ਉਹਦੇ ਲਈ ਕਰ ਰਹੇ ਸੀ। ਤੇ ਇਹ ਤਾਂ ਅਕਾਲੀ ਦਲ ਤਾਂ ਕਰ ਹੀ ਆਰਐਸਐਸ ਸੋਚਦੇ ਰਹੇ, ਤੇ ਅੱਜ ਤਾਂ ਮੈਂ ਹੈਰਾਨ ਆ ਕਾਂਗਰਸ ਵੀ ਸੋਚ ਤੇ ਆ ਗਈ। ਕਾਂਗਰਸ ਜਿਹੜੀ ਬੀਜੇਪੀ ਦੀ ਕੱਟੜ ਵਿਰੋਧੀ ਹੈ, ਉਹ ਵੀ ਅੱਜ ਆਰਐਸਐਸ ਦੀ ਸੋਚ ਦੀ ਗੱਲ ਕਰ ਰਹੀ ਹੈ।
ਆਰਐਸਐਸ ਦੇ
ਇੱਕ ਮਿੰਟ, ਹੁਣ ਮੈਨੂੰ ਬੋਲਣ ਦਿਓ। ਤੇ ਗ੍ਰਾਮ ਪੰਚਾਇਤ ਨੇ ਕੱਲਾ, ਅਸੀਂ ਪਰਸੋਂ ਮੀਤ ਹੇਅਰ ਜੀ ਇੱਥੇ ਆਏ, ਮੈਂ ਇੱਥੇ ਖੜ ਕੇ ਵਾਅਦਾ ਕਰਕੇ ਜਾਣਾ ਕਿ ਇੱਥੇ ਪਲੱਸ 2 ਦਾ ਸਕੂਲ ਪਾਸ ਕਰਾਵਾਂਗੇ। ਦੂਜੀ ਗੱਲ, ਇਹ ਕਹਿੰਦੇ ਨੇ ਬੱਚਿਆਂ ਨੂੰ ਪੜ੍ਹਨ ਨਹੀਂ ਦਿੱਤਾ ਜਾਂਦਾ। ਮੰਗਵਾਲ ਦੇ ਵਿੱਚ ਆਲਰੇਡੀ ਬਹੁਤ ਸੋਹਣਾ ਸਕੂਲ ਚੱਲ ਰਿਹਾ, ਬਹੁਤ ਵਧੀਆ ਐਡਮਿਸ਼ਨਾਂ ਨੇ ਤੇ ਬਹੁਤ ਚੰਗੇ ਅਧਿਆਪਕ ਪ੍ਰਿੰਸੀਪਲ ਨੇ। ਐਵੇਂ ਇੱਥੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਤੇ ਅਸੀਂ ਵਾਅਦਾ ਕਰਦੇ ਹਾਂ ਉੱਥੇ ਪਲੱਸ 2 ਦਾ ਸਕੂਲ ਲੈ ਕੇ ਆਵਾਂਗੇ।
4 ਸਾਲਾਂ ਦੇ ਵਿੱਚ ਸਰਕਾਰ ਨੇ ਕੀ ਕਰਿਆ ਉੱਥੇ? ਸਰਕਾਰੀ ਸਕੂਲ ਦੇ ਵਿੱਚ ਆਪਾਂ ਸਾਰੇ ਪਿੰਡ ਦੇ ਖੜੇ ਆ, ਆਮ ਆਦਮੀ ਪਾਰਟੀ ਇੱਕ ਕੰਮ ਦੱਸਦੇ ਸਰਕਾਰੀ ਸਕੂਲ ਦੇ ਵਿੱਚ ਆਹ ਕਰਿਆ। 88 ਲੱਖ ਰੁਪਈਆ ਬਜਿੰਦਰ ਸਿੰਘ ਲਾਈ ਨੇ ਲਾਇਆ ਜਿੱਥੇ ਇੱਕ ਕਮਰਾ ਦੱਸ ਦੇਣ ਵੀ ਅਸੀਂ ਉਹਦਾ ਪਾਇਆ। ਐਮਪੀ ਲੈਂਡ ਸਕੀਮ, ਮੇਰੀ ਗੱਲ ਤਾਂ ਸੁਣੋ ਤਾਂ ਸਹੀ, ਸੁਣੋ ਤਾਂ ਸਹੀ, ਬੋਲ ਲੈਣ ਦਿਓ। ਐਮਪੀ ਲੈਂਡ ਸਕੀਮ ਦੇ ਵਿੱਚੋਂ ਭਗਵੰਤ ਮਾਨ ਜੀ ਨੇ 10 ਲੱਖ ਰੁਪਈਆ ਦਿੱਤਾ ਸਾਨੂੰ, ਉਹਦੇ ਵਿੱਚੋਂ 1.5-2 ਲੱਖ ਰੁਪਈਆ, 1.5-2 ਲੱਖ ਰੁਪਈਆ, ਉਹ 10 ਲੱਖ ਰੁਪਈਆ ਤਾਂ ਤੁਹਾਨੂੰ ਦਿਖ ਗਿਆ, ਜਿਹੜਾ 88 99 ਲੱਖ ਰੁਪਈਆ ਲੱਗਿਆ ਉਹ ਨਹੀਂ ਦਿਖਦਾ। 4 ਸਾਲਾਂ ਦੇ ਵਿੱਚ ਮੁੱਖ ਮੰਤਰੀ ਬਣੇ ਨੂੰ ਜੀ ਇੰਨਾ ਟਾਈਮ ਬੀਬੀ ਭਰਾ ਜੀ ਹੈ ਜੀ ਸਾਡੇ ਸੀਐਮ ਸਿਟੀ ਆ, ਸੀਐਮ ਸਿਟੀ ਵੱਜਦੇ ਆ ਜਦੋਂ ਆਪਾਂ ਕੰਮ ਕਹਿਣਾ Sangrur ਤੋਂ ਅਲੱਗ ਦੇਸ਼ ਜਾਂ ਪਿੰਡ ਜਾਂ ਸ਼ਹਿਰ ਜਾਂਦੇ ਸੀ, ਕਹਿੰਦਾ ਸੀਐਮ ਸਿਟੀ ਆ। ਸੀਐਮ ਸਿਟੀ 'ਚ ਜਿਹੜੀਆਂ ਲਾਈਟਾਂ, ਜਿਹੜਾ ਕੁਝ ਕੰਮ ਕਰਾਇਆ ਸੀ ਉਹ ਹੀ ਨਹੀਂ ਸਾਂਭ ਰਹੀਆਂ।
ਦੇ ਦਿਓ ਸਰ ਜਵਾਬ ਵੀ ਮੰਗਵਾਲ ਦੇ ਸਕੂਲ 'ਚ ਕਿੰਨੇ ਪੈਸੇ ਲੱਗੇ ਨੇ ਹੁਣ ਦੇ ਤੁਹਾਡੀ ਸਰਕਾਰ?
10 ਲੱਖ ਤਾਂ ਇਹ ਆਪ ਮੰਨ ਗਏ, ਉਹ ਵੀ ਆਮ ਆਦਮੀ ਪਾਰਟੀ ਵੱਲੋਂ ਆਏ। ਸਟੇਡੀਅਮ 57 ਲੱਖ ਰੁਪਇਆ, 35 ਲੱਖ ਦੀ ਡਿਸਪੈਂਸਰੀ ਤੇ ਸੜਕਾਂ, ਗਲੀਆਂ, ਨਾਲੀਆਂ ਲਈ ਹੋਰ ਬਹੁਤ ਪੈਸੇ ਆਏ ਨੇ। ਤੇ ਇੱਕ ਮਿੰਟ, ਇੱਕ ਪਾਸੇ ਤਾਂ ਕਹਿੰਦੇ ਨੇ, ਇੱਕ ਪਾਸੇ ਤਾਂ ਸਾਰੇ ਕਹਿੰਦੇ ਨੇ ਉੱਥੇ ਪੜ੍ਹਾਈ ਨਹੀਂ ਹੋ ਰਹੀ, ਪੈਸੇ ਮੋੜ ਤੇ। ਹੁਣ ਇਹ ਕਹਿੰਦੇ ਨੇ ਉੱਥੇ ਪੈਸੇ ਲੱਗੇ ਨੇ। ਤੁਸੀਂ ਇਹਨਾਂ ਦਾ ਸਟੈਂਡ ਦੇਖੋ, ਤੁਸੀਂ ਤਿੰਨਾਂ ਪਾਰਟੀਆਂ ਦਾ ਸਟੈਂਡ ਦੇਖੋ। ਇੱਕ ਪਾਸੇ ਕਹਿੰਦੇ 88 ਲੱਖ ਲੱਗ ਗਿਆ।
ਪੜ੍ਹਾਈ ਪਹਿਲਾਂ ਵੀ ਹੋ ਰਹੀ ਸੀ ਮੇਰੇ ਵੀਰ, ਪੜ੍ਹਾਈ ਪਹਿਲਾਂ ਵੀ ਹੋ ਰਹੀ ਸੀ।
ਹੁਣ ਇਹ ਕਹਿੰਦੇ ਨੇ ਪਹਿਲਾਂ ਪੜ੍ਹਾਈ ਨਹੀਂ ਹੁੰਦੀ ਸੀ।
ਸਾਨੂੰ ਇੰਜ ਦੱਸਣ ਵੀ ਪੈਸਾ ਲਾਇਆ ਕਿੱਥੇ ਆ, ਬਸ ਸਾਨੂੰ ਉਹ ਦੱਸ ਦੇਣ ਕਿਹੜੀ ਗਲੀ ਬਣੀ ਹੈ, ਕਿਹੜੀ ਉਹ ਬਣੀ ਹੈ, ਕਿਹੜੀ ਸੜਕ ਬਣ ਗਈ, ਕਿਹੜੀ ਉਹ ਕਰਦੀ ਹੈ, ਦੱਸੋ।
ਆਪਾਂ ਗੱਡੀ 'ਚ ਲਾਈਵ, ਆਪਾਂ ਗੱਡੀ 'ਚ ਚੱਲਦੇ ਹਾਂ, ਆਪਾਂ ਸਟੇਡੀਅਮ ਤੇ ਚੱਲਦੇ ਹਾਂ, ਆਪਾਂ ਸਟੇਡੀਅਮ ਤੇ ਚੱਲਦੇ ਹਾਂ।
ਇਹ ਤਾਂ ਉਦੋਂ ਦੀਆਂ ਬਣੀਆਂ ਹੋਈਆਂ ਨੇ, ਅਕਾਲੀ ਦਲ ਦੇ ਰਾਜ 'ਚ ਹੀ ਬਣੀਆਂ ਹੋਈਆਂ ਨੇ। ਸਕੂਲ ਦੀ ਪੜ੍ਹਾਈ ਦੱਸਣ ਬੱਚਿਆਂ ਦੀ, ਪੰਜਾਬੀ ਖੋਣਾ ਚਾਹੁੰਦੇ ਨੇ ਇਹ। ਕਿੱਥੇ ਪੈਸਾ ਲੱਗਾ ਦੱਸਣ, ਕਿੱਥੇ ਪੰਜੀ ਲੱਗੀ ਹੈ, ਇੱਕ ਦਿਖਾ ਦੇਣ ਸਾਨੂੰ।
ਤੁਸੀਂ।
ਮੈਨੂੰ ਇੱਕ ਗੱਲ ਦੱਸੋ ਵੀ ਸ਼ਾਮ ਨੂੰ 6:30 ਵਜੇ ਸਟੇਡੀਅਮ ਦਾ ਮਹੂਰਤ ਕਰਦੀ ਹੈ ਬੀਬੀ ਭਰਾਜ, ਦਿਨੇ ਡਰ ਲੱਗਦਾ? 6:30 ਵਜੇ ਟਾਈਮ ਆ ਕੋਈ? ਰਾਤ ਨੂੰ ਉਹ ਖੇਤਾਂ ਦੇ ਵਿੱਚ ਜਾ ਕੇ ਮਹੂਰਤ ਕਰਦੇ ਹੋ, ਦਿਨੇ ਡਰ ਲੱਗਦਾ ਕੋਈ?
ਉਹ ਵੀ ਇਕੱਲੀ ਗ੍ਰਾਮ ਪੰਚਾਇਤ ਹੁੰਦੀ ਹੈ ਨਾਲੇ।
ਪੰਚਾਇਤ ਜਾ ਕੇ ਪਿੰਡ ਦੀ ਸਾਰੀ ਸਭਾ ਨੂੰ ਬੁਲਾ ਕੇ, ਗ੍ਰਾਮ ਸਭਾ ਕਾਹਦੇ ਵਾਸਤੇ ਹੁੰਦੀ ਹੈ? ਪਿੰਡ ਨੂੰ ਬੁਲਾ ਕੇ ਸਾਰਾ ਕੁਝ ਪਤਾ ਲੱਗੇ ਨਾ।
ਤਾਂ ਬਿਲਕੁਲ ਪਿੰਡ ਮੰਗਵਾਲ ਦੇ ਲੋਕ ਨੇ, ਇਹ ਉਹ ਮੁੱਦੇ ਨੇ, ਉਹ ਸਵਾਲ ਨੇ ਇੱਕ ਦੂਜੀਆਂ ਪਾਰਟੀਆਂ ਦੇ ਵੱਲੋਂ ਦੂਜੀਆਂ ਪਾਰਟੀਆਂ ਦੇ ਉੱਪਰ ਜਿਹੜੇ ਸਵਾਲਾਂ ਨੂੰ ਲੈ ਕੇ ਕਿਤੇ ਨਾ ਕਿਤੇ ਹੁਣ Zila Parishad ਪੰਚਾਇਤ ਸੰਮਤੀ ਦੀਆਂ ਚੋਣਾਂ ਹੋਣੀਆਂ ਨੇ ਤੇ ਇਹਨਾਂ ਹੀ ਚੋਣਾਂ ਦਾ ਜਿਹੜਾ ਰਿਜ਼ਲਟ ਹੈਗਾ ਉਸਨੇ 2027 ਦੇ ਵਿੱਚ ਵਿਧਾਨ ਸਭਾ ਚੋਣਾਂ ਦੇ ਉੱਪਰ ਵੀ ਕਿਤੇ ਨਾ ਕਿਤੇ ਆਪਣੀ ਛਾਪ ਛੱਡਣੀ ਆ। 14 ਤਰੀਕ ਨੂੰ ਵੋਟਾਂ ਹੋਣੀਆਂ ਨੇ, 17 ਤਰੀਕ ਨੂੰ ਰਿਜ਼ਲਟ ਆਉਣਾ। ਹੁਣ ਦੇਖਣਾ ਹੋਵੇਗਾ ਕਿ ਪਿੰਡਾਂ ਦੇ ਲੋਕ ਇਸ ਵਾਰ ਪੰਜਾਬ ਦੇ ਵਿੱਚ ਕਿਹੜੀ ਪਾਰਟੀ ਨੂੰ ਜਿੱਤ ਦਾ ਫਤਵਾ ਦਿੰਦੇ ਨੇ। ਚਰਨਜੀਤ ਕੌਸ਼ਲ, ਕੈਮਰਾ ਪਰਸਨ ਹਰਪਾਲ ਸਿੰਘ ਘਾਬ ਦੇ ਨਾਲ ਪਿੰਡ ਮੰਗਵਾਲ ਤੋਂ। ਨਿਊਜ਼।